Punjab ਦੇ ਕਪੂਰਥਲਾ ਦੇ ਵਿੱਚ ਵਿਸਾਖੀ ਵਾਲੇ ਦਿਨ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਚਾਰ ਨੌਜਵਾਨ ਜਿਹੜੇ ਨੇ ਬਿਆਸ ਦਰਿਆ ਦੇ ਵਿੱਚ ਨਹਾਉਣ ਗਏ ਸਨ ਕਿ ਉੱਥੇ ਡੁੱਬ ਜਾਣ ਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ, ਜਦਕਿ ਅ, ਦੋ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਦੋ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨਹਾਉਂਦੇ ਵਕਤ ਉਹਨਾਂ ਦਾ ਜਿਹੜਾ ਪੈਰ ਹੈ ਉਹ ਫਿਸਲ ਜਾਂਦਾ ਹੈ ਜਾਂ ਫਿਰ ਉਹ ਡੂੰਘਾਈ ਵਾਲੇ ਪਾਣੀ ਦੇ ਵਿੱਚ ਚਲੇ ਜਾਂਦੇ ਨੇ, ਤਾਂ ਉਧਰੋਂ ਤੇਜ਼ ਪਾਣੀ ਦਾ ਵਹਾਅ ਆਉਂਦਾ ਹੈ, ਤਾਂ ਜਿਸ ਕਾਰਨ ਉਹ ਡੁੱਬ ਜਾਂਦੇ ਨੇ। ਡੁੱਬਣ ਦੇ ਕਾਰਨ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ, ਜਦਕਿ ਦੋ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ। ਤਾਂ ਪਿੰਡ ਅ, ਪੀਰੇਵਾਲ ਤੋਂ ਇੱਕ ਜਿਹੜੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕੋ ਹੀ ਪਿੰਡ ਦੇ ਅ, ਚਾਰ ਨੌਜਵਾਨ ਜਿਹੜੇ ਨੇ ਬਿਆਸ ਦਰਿਆ ਦੇ ਵਿੱਚ ਨਹਾਉਣ ਗਏ ਸਨ, ਤਾਂ ਡੂੰਘੇ ਪਾਣੀ ਦੇ ਵਿੱਚ ਜਾਣ ਕਾਰਨ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਨੌਜਵਾਨਾਂ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ। ਤਾਂ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਘਟਨਾ ਵਾਪਰੀ ਜੀ ਇੱਥੇ?
ਸਰ, ਜਿੱਦਾਂ ਵਿਸਾਖੀ ਦਾ ਦਿਹਾੜਾ ਆਮ ਹੀ ਲੋਕ ਜਾਂਦੇ ਆ ਨਹਾਉਣ ਵਾਸਤੇ ਅਤੇ ਕਾਫੀ ਜੀਅ ਗਏ ਸੀਗੇ, ਜਿਨ੍ਹਾਂ 'ਚੋਂ ਛੇ ਸੱਤ ਜਣੇ ਮੁੰਡੇ ਨਾਲ ਸੀ, ਹੋਰ ਵੀ ਸੀ ਇਹਨਾਂ ਦੇ। ਇਹ ਨਹਾਉਂਦੇ ਆ ਅਤੇ ਇੱਕ ਜਣਾ ਜਿੱਦਾਂ ਪੈਰ ਡੂੰਘੇ ਥਾਂ 'ਤੇ ਪੈ ਜਾਂਦਾ ਵਾ, ਉਹ ਦੂਜਾ ਉਹਨੂੰ ਬਚਾਉਣ ਵਾਸਤੇ ਮਤਲਬ ਇੱਦਾਂ ਵਿੱਚ ਚ ਚਾਰ ਜਣੇ ਡੁੱਬ ਜਾਂਦੇ ਆ। ਇੱਦਾਂ ਦੀ ਘਟਨਾ ਬਹੁਤ ਮਾੜੀ ਹੋਈ ਸਾਡੇ ਨਾਲ।
ਜਿਨ੍ਹਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਦੋ ਸਕੇ ਭਰਾ ਵੀ ਸੀਗੇ।
ਹਾਂਜੀ, ਦੋ ਅਰਸ਼ ਅਤੇ ਵਿਸ਼ਾਲ, ਦੋਨੇ ਸਗੇ ਭਰਾ ਵਾ ਜੀ।
ਹੁਣ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ, ਕਿੰਨਾ ਕਿੰਨਾ ਦੀਆਂ ਹੋਈਆਂ?
ਉਹ ਜਸਪਾਲ ਸਿੰਘ ਅਤੇ ਵਿਸ਼ਾ ਅਰਸ਼ਦੀਪ ਜੀ।
ਠੀਕ।
ਉਹ ਅਸੀਂ ਜਿੱਦਾਂ ਮਤਲਬ ਕਿ ਕਾਫੀ ਜੀ ਇਕੱਠੇ ਹੋ ਕੇ ਮਿਲਾਪ ਵੀ ਕਾਫੀ ਸਹਿਯੋਗ ਦਿੱਤਾ ਮਤਲਬ ਮੁੰਡਿਆਂ ਦੇ ਨਾਲ। ਮੈਂ ਖੁਦ ਵਿੱਚ ਘੁੰਮ ਕੇ ਇੱਦਾਂ ਦਰਿਆ ਦੇ ਵਿੱਚ, ਫਿਰ ਉਹ ਪੈਰਾਂ ਦੇ ਵਿੱਚ ਸਾਡੇ ਬੱਚੇ ਜਿੱਦਾਂ ਲੱਭੀਆਂ ਲਾਸ਼ਾਂ ਸੀ, ਉਹ ਖੁਦ ਆਪ ਲੱਭੀਆਂ ਵਾ। ਉਸ ਤੋਂ ਬਾਅਦ ਕੋਈ ਪੰਜ ਕੁ ਵਜੇ ਪ੍ਰਸ਼ਾਸਨ ਵੱਲੋਂ ਟੀਮ ਆਈ ਆ।
ਕਿੰਨੇ ਘੰਟਿਆਂ ਬਾਅਦ, ਡੁੱਬਣ ਤੋਂ ਬਾਅਦ ਕਿੰਨੇ ਘੰਟਿਆਂ ਬਾਅਦ ਪ੍ਰਸ਼ਾਸਨ ਵੱਲੋਂ ਟੀਮ ਪਹੁੰਚੀ?
ਉਹ ਜੀ ਤਿੰਨ ਕੁ ਘੰਟੇ ਲੱਗ ਹੀ ਗਏ ਹੋਣੇ, ਤਿੰਨ ਚਾਰ ਘੰਟੇ। ਦੋ ਕੁ ਵਜੇ ਡੁੱਬਦੇ ਆ ਜਿੱਦਾਂ ਦੇ, ਪੰਜ ਕੁ ਵਜੇ ਆਏ ਆ।
ਪੰਜ ਕੁ ਵਜੇ ਆਹੋ, ਪੰਜ ਵਜੇ।
ਜਿਹੜੇ ਬੱਚੇ ਦੋ ਮਰੇ ਆ, ਕੀ ਲੱਗਦੇ ਤੁਹਾਡੇ ਤੇ ਤੁਸੀਂ ਕੀ ਇਸ ਪਿੰਡ ਦੇ?
ਹਾਂਜੀ, ਮੈਂ ਸਾਬਕਾ ਸਰਪੰਚ ਹਾਂ। ਇਹ ਦੋ ਬੱਚੇ ਸਾਡੇ ਮੇਰੇ ਪੋਤੇ ਲੱਗਦੇ ਆ।
ਇਹਦੇ ਪੋਤੇ ਆ ਜੀ।
ਅੱਛਾ, ਪੋਤੇ ਤੁਹਾਡੇ।
ਹਾਂਜੀ, ਅਤੇ ਇੱਕ ਸਾਡੇ ਗੁਆਂਢੀ ਆ, ਉਹ ਵੀ ਜਿੱਦਾਂ
ਠੀਕ ਹੈ।
ਉਹ ਪੋਤਾ ਹੀ ਲੱਗਦਾ।
ਪੋਤਾ ਹੀ ਆ ਜੀ। ਅਤੇ ਬੱਚੇ ਚਾਰ ਜਣੇ ਸਭ ਪਰਿਵਾਰ ਵਾਂਗੂ ਹੀ ਆ ਜੀ, ਜਿੱਦਾਂ ਬ- ਬੱਚੇ ਇਕੱਠੇ ਰਹਿੰਦੇ ਚਾਰੇ ਸਾਡੇ
ਚਾਰੇ ਪੋਤੇ ਸਮਝ ਲਾ ਆਹੋ।
ਤੇ ਇਹਨਾਂ ਦੇ ਵਿੱਚੋਂ ਕੋਈ ਇਕਲੌਤਾ ਭਰਾ ਵੀ ਸੀਗਾ ਜਿਹੜਾ ਇੱਕੋ ਇੱਕ ਸੀਗਾ?
ਬਹੁਤ। ਨਹੀਂ, ਦੋ, ਇੱਕ ਇੱਕ ਭਰਾ ਉਹਨਾਂ ਦਾ ਵੱਡੇ, ਛੋਟਾ ਸੀਗਾ ਇੱਕ ਵੱਡਾ ਉਹ ਤੋਂ, ਇੱਕ ਛੋਟਾ ਸੀ। ਜਿਹੜਾ ਜਸਵਾਲ ਸਿੰਘ ਤੋਂ ਵੱਡਾ ਇੱਕ ਵੱਡਾ ਵਾ, ਦੋ ਉਹ ਵੀ ਇੱਕ ਦੂਜੇ ਮੁੰਡੇ ਕੀ ਨਾਮ ਉਹਦਾ? ਗੁਰਪ੍ਰੀਤ। ਆ ਗੁਰਪ੍ਰੀਤ। ਗੁਰਪ੍ਰੀਤ ਦਾ ਵੀ ਇੱਕ ਭਰਾ ਹੋਰ ਆ, ਦੋ ਭਰਾ ਸੀਗੇ।
ਜਿਹੜੇ ਦੋਨੋਂ ਸਕੇ ਭਰਾ ਮਰੇ, ਇਹ ਕਿੰਨੇ ਸੀ ਟੋਟਲ ਭਰਾ?
ਇਹ ਇੱਕ ਵਾ ਛੋਟਾ, ਇੱਕ ਇੱਕ ਤਿੰਨ ਭਰਾ ਵਾ ਜੀ।
ਤਿੰਨ ਭਰਾ।
ਇੱਕ ਛੋਟਾ ਵਾ ਉਹਨਾਂ ਦਾ।
ਹੂੰ ਹੂੰ
ਬਾਹਰ ਨੂੰ ਚਲ ਗਏ ਅਤੇ ਬਾਅਦ 'ਚ ਮੈਂ ਮੈਂ ਅਰਸ਼ ਅਰਸ਼ ਡੁੱਬਦਾ ਪਿਆ ਸੀ ਅਰਸ਼ ਨੂੰ ਮੈਂ ਕਿਹਾ ਫੜ ਲਓ, ਇਹ ਅਰਸ਼ ਡੁੱਬਦਾ ਪਿਆ ਢਿੱਡ। ਗੁਰਪ੍ਰੀਤ ਗਿਆ ਉਹਨੂੰ ਬਚਾਉਣ, ਇੱਦਾਂ ਪਿੱਛੇ ਗਿਆ ਅਤੇ ਉਹ ਵੀ ਡੁੱਬ ਗਿਆ।
ਹੂੰ
ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਬਾਂਹ ਤੋਂ, ਛੁੱਟ ਗਈ ਮੇਰੇ ਤੋਂ ਬਾਂਹ, ਮੈਂ ਵੀ ਡੁੱਬ ਚੱਲਾ ਸੀ। ਫਿਰ ਮੈਂ ਨਿਕਲ ਕੇ ਬਾਹਰ ਆਇਆ, ਫਿਰ ਮੈਂ ਰੱਸੀ ਸਿੱਟੀ, ਉਹ ਲੱਭੇ ਨਹੀਂ, ਫਿਰ ਗਾਂਹ ਚਲ ਗਏ ਸੀ ਉਹ।
ਤੁਸੀਂ ਛੋਟੇ ਪਾਣੀ 'ਚ ਸੀ, ਉਹ ਅਚਾਨਕ ਵੱਡੇ ਪਾਣੀ ਦੇ ਵਿੱਚ ਚਲੇ, ਤੇ ਸਭ ਤੋਂ ਪਹਿਲਾਂ ਅਰਸ਼ ਗਿਆ?
ਹਾਂਜੀ, ਉਹ ਅਚਾਨਕ ਵੱਡੇ ਪਾਣੀ 'ਚ ਚਲ ਗਏ ਸੀ। ਅਰਸ਼ ਅਰਸ਼ ਗਿਆ ਸੀ।
ਅੱਛਾ ਜੀ।
ਹਾਂਜੀ।
ਤੇ ਅਰਸ਼ ਨੂੰ ਬਚਾਉਣ ਲਈ ਦੂਜੇ ਗਏ ਫਿਰ?
ਗੁਰਪ੍ਰੀਤ ਗਿਆ ਸੀ ਅਰਸ਼ ਨੂੰ ਬਚਾਉਣ ਲਈ। ਹਾਂਜੀ, ਫਿਰ ਉਹ ਦੋਵੇਂ ਜਸਪਾਲ ਅਤੇ ਦੂਜਾ ਵਿਸ਼ਾਲ ਗਏ ਉਹਨੂੰ ਬਚਾਉਣ।
ਤੇ ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ ਆਉਂਦਾ ਸੀ?
ਤਰਨਾ ਕਿਸੇ ਨੂੰ ਨਹੀਂ ਆਉਂਦਾ, ਮਾੜੀਆਂ ਮੋਟੀਆਂ ਬਾਹਾਂ ਮਾਰਨੀਆਂ ਆਉਂਦੀਆਂ ਸੀ।
ਹਾਂ, ਤੁਸੀਂ ਮੌਕੇ ਤੇ ਉੱਥੇ ਪਹੁੰਚੇ ਸੀ, ਤੁਹਾਡੇ ਦੋਸਤ ਸੀਗੇ?
ਹਾਂਜੀ ਹਾਂਜੀ ਹਾਂ ਮੈਂ ਅਸੀਂ ਸੱਤ ਜਣੇ ਸੀ।
ਕਿੰਨੇ ਜਣੇ ਸੀ ਤੁਸੀਂ ਉੱਥੇ?
ਸ ਹਾਂਜੀ।
ਸੱਤ ਜਣੇ ਸੀ ਤੇ ਤਿੰਨ ਜਣੇ ਤੁਸੀਂ ਬਾਹਰ ਸੀਗੇ?
ਹਾਂਜੀ।
ਠੀਕ ਹੈ। ਮਤਲਬ ਅਚਾਨਕ ਜਿਹੜਾ ਪਾਣੀ,
ਅਚਾਨਕ ਪੈਰ ਪਿਆ ਸੀ ਉਹਦਾ 'ਤੇ। ਹਾਂਜੀ।
ਡੂੰਘਾ ਪਾਣੀ ਸੀ।
ਹਾਂਜੀ।
ਜਸਪਾਲ ਸਿੰਘ ਮੇਰਾ ਸਗਾ ਭਰਾ ਸੀ ਅਤੇ ਨਹਾਉਣ ਗਏ ਬਿਆਸ ਦਰਿਆ 'ਚ ਅਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਅਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ।
ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਭਰਾ ਨੂੰ?
ਮੈਂ ਸਾਈਡ 'ਤੇ ਸੀ, ਇੱਕ ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ।
ਹੂੰ
ਅਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ, ਬੇੜੀ ਵਾਲੇ ਲਾਗੇ, ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼।
ਹੂੰ ਤੁਹਾਡੇ ਭਰਾ ਦੀ ਮੌਤ ਜਾਂ ਡੁੱਬੇ ਤੁਹਾਡੇ ਅੱਖਾਂ ਦੇ ਸਾਹਮਣੇ ਹੋਏ?
ਮੈਂ ਸਾਈਡ 'ਤੇ ਤੁਹਾਨੂੰ ਦੱਸਣ ਦਿਆਂ, ਮੈਂ ਨਹਾਤਾ ਨਹੀਂ, ਮੈਂ ਰੇਤਾ 'ਚ ਪਰਾਂ ਸੀ, ਇਹੋ ਗਾੜੀ ਗਏ ਸੀ।
ਹੂੰ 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 ਅੱਛਾ, ਤੁਸੀਂ ਟੋਟਲ ਕਿੰਨੇ, ਸੱਤ ਜਣੇ ਗਏ ਸੀ?
ਸੱਤ ਜਣੇ ਸੀ, ਹਾਂਜੀ।
ਠੀਕ ਠੀਕ ਹੈ। ਤੇ ਦੋ ਸਕੇ ਭਰਾ ਵੀ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਦੋਨਾਂ ਸਕਿਆਂ ਦੀ?
ਹਾਂਜੀ ਹਾਂਜੀ ਹਾਂਜੀ।
ਠੀਕ। ਤੁਹਾਡਾ ਬ੍ਰਦਰ ਦਾ ਕੀ ਨਾਂ ਸੀ?
ਜਸਪਾਲ ਸਿੰਘ।
ਉਹਨਾਂ ਦੀ ਡੈੱਡ ਬੋਡੀ ਮਿਲ ਗਈ?
ਹਾਂਜੀ, ਉਹਦੀ ਅਰਸ਼ ਦੀ ਮਿਲ ਗਈ ਆ ਅਤੇ ਦੋ ਜਣੇ ਲੱਭੇ ਹਲੇ, ਗੁਰਪ੍ਰੀਤ ਤੇ ਸ਼ਾਲੋ।
ਪ੍ਰਸ਼ਾਸਨ ਕਿੰਨੇ ਚਿਰ ਬਾਅਦ ਟੀਮ ਲੈ ਕੇ ਪਹੁੰਚਿਆ?
ਦੋ ਤਿੰਨ ਘੰਟੇ ਬਾਅਦ।
ਦੋ ਤਿੰਨ ਘੰਟੇ ਬਾਅਦ ਮੁੰਡੇ ਆ ਗਏ, ਕਿਸ਼ਨ ਨੇ ਆਪਦਾ ਫੋਨ ਫਾਨ ਲਾਇਆ ਸੀ।
ਤਾਰੂ ਮੁੰਡੇ ਆ ਸਾਡੇ, ਅਸੀਂ ਆਪ ਕੱਢੇ।
ਤਾਰੂ ਮੁੰਡੇ ਉਤਾਰਦੇ, ਉਹਨਾਂ ਨੇ ਲੱਭੀਆਂ ਫਿਰ ਦੋ ਡੈੱਡ ਬੋਡੀਆਂ, ਕਾਲੂ ਦੀ ਤੇ ਅਰਸ਼ ਦੀ।
ਪਿੰਡ ਵੱਲੋਂ, ਯਾਨੀ ਕਿ ਪਿੰਡ ਵੱਲੋਂ ਸਾਰਿਆਂ ਨੇ।
ਪਿੰਡ ਵੱਲੋਂ ਆਏ ਸੀ।
ਪਿੰਡ ਵੱਲੋਂ ਲੱਭੇ ਆ,
ਹਾਂਜੀ।
ਹਾਂਜੀ, ਪ੍ਰਸ਼ਾਸਨ
ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ?
ਕੁਛ ਨਹੀਂ ਮਿਲਿਆ।
ਕੁਛ ਨਹੀਂ, ਤਿੰਨ ਘੰਟੇ ਬਾਅਦ ਐਂਬੂਲੈਂਸ ਉਰੋਂ ਸ਼ਹਿਰ ਪਹੁੰਚ ਗਈ ਜਦੋਂ ਐਂਬੂਲੈਂਸ ਆਈ।
ਤਿੰਨ ਘੰਟੇ ਬਾਅਦ ਆਏ ਸਾਰੇ।
ਹੂੰ।
ਪ੍ਰਸ਼ਾਸਨ ਬਿਲਕੁਲ ਜ਼ੀਰੋ ਆ।